ਕੌਡੀ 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 ਕੌਡੀ।
ਮਹਿਰੋਂ ਪਿੰਡ ਦੇ ਵਿੱਚ ਅੱਜ ਕਬੱਡੀ ਸਾਡੀ ਮਾਂ ਖੇਡ ਆ ਜੋ ਉਹਦਾ ਕੱਪ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਇੱਥੇ ਦਰਸ਼ਕ ਵੀਰ ਪਹੁੰਚੇ ਆ ਜਾਂ ਲਾਈਵ ਵੇਖ ਰਹੇ ਆ, ਸਾਰਿਆਂ ਨੂੰ ਗੁਰੂ ਦੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚੇ ਸਾਰੇ ਖਿਡਾਰੀ ਵੀਰਾਂ ਦਾ, ਕਿਉਂਕਿ ਮਾਂ ਖੇਡ ਕਬੱਡੀ ਦਾ ਸਭ ਤੋਂ ਪਹਿਲਾ ਅੰਗ ਹੈ ਸਾਡੇ ਖਿਡਾਰੀ। ਜੇਕਰ ਖਿਡਾਰੀ ਗਰਾਊਂਡਾਂ ਵਿੱਚ ਆਉਂਦੇ ਆ ਤਾਂ ਹੀ ਮਾਂ ਖੇਡ ਕਬੱਡੀ ਦੇ ਮੈਚ ਹੁੰਦੇ ਆ। ਮੈਂ ਸਤਿਕਾਰ ਕਰਦਾ ਜਿੰਨੇ ਖਿਡਾਰੀ ਵੀਰ ਇੱਥੇ ਪਹੁੰਚੇ ਆ ਜਾਂ ਸਾਡੀ ਮਾਂ ਖੇਡ ਕਬੱਡੀ ਦੀ ਗੋਦ ਵਿੱਚ ਰਹਿ ਕਰਕੇ ਕਬੱਡੀ ਖੇਡ ਰਹੇ ਆ, ਤੇ ਉਹਨਾਂ ਸਾਰੇ ਹੀ ਖਿਡਾਰੀ ਵੀਰਾਂ ਨੂੰ ਸਾਡੀ ਸਾਰੀ ਅਫੀਸ਼ੀਅਲ ਟੀਮ ਵੱਲੋਂ, ਬੁਲਾਰਿਆਂ ਦੀ ਟੀਮ ਵੱਲੋਂ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਮੇਨ ਅੰਗ ਹੋ ਕਬੱਡੀ ਦਾ। ਜੇ ਤੁਸੀਂ ਟਾਈਮ ਨਾਲ ਗਰਾਊਂਡ ਵਿੱਚ ਆਓਗੇ ਫੇਰ ਹੀ ਟਾਈਮ ਨਾਲ ਮੈਚਾਂ ਦੀ ਜਿਹੜੀ ਸਮਾਪਤੀ ਹੋ ਸਕਦੀ ਆ। ਇਸ ਕਰਕੇ ਅੱਜ ਬਹੁਤ ਸੋਹਣੇ ਮੈਚ ਹੋਏ ਸਾਰੇ, ਜਿਹੜਾ ਮਰਜ਼ੀ ਮੈਚ ਕੱਢ ਕੇ ਵੇਖ ਲਿਓ। ਤੇ ਹੁਣ ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਦਾ ਸਮਾਂ ਹੈ ਤੇ ਪੰਜ ਮਿੰਟ ਨੂੰ ਪਹਿਲਾ ਸੈਮੀ ਫਾਈਨਲ ਮੈਚ ਆ ਜਿਹੜਾ ਸ਼ੁਰੂ ਹੋ ਜਾਣਾ। ਪਿੰਡ ਮਹਿਰੋਂ ਦੀ ਸਾਰੀ ਸਮੁੱਚੀ ਕਮੇਟੀ, ਬਾਈ ਗੁਰਪ੍ਰੀਤ ਗੋਪੀ ਹੁਣੀ, ਮੈਂ ਸਾਰੇ ਵੀਰਾਂ ਦਾ ਨਾਂ ਤਾਂ ਨਹੀਂ ਜਾਣਦਾ, ਉਸ ਵੀਰ ਨੂੰ ਜਾਣਦਾ। ਇਸ ਸਾਰੀ ਕਮੇਟੀ ਦਾ ਅਸੀਂ ਆਪਣੀ ਸਾਰੀ ਟੀਮ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਿੰਨੀਆਂ ਟੀਮਾਂ ਬੱਤੀ ਕੀਤੇ ਵੀਰੇ ਕਹੀਆਂ ਸੀ, ਗੀਤਾ ਕੋਟ ਕਰੋੜ ਕੋਲੇ ਟੂਰਨਾਮੈਂਟ ਸੀ, ਬੱਤੀ ਟੀਮਾਂ ਕਹੀਆਂ ਸੀ, ਬੱਤੀ ਹੀ ਰੱਖੀਆਂ। ਬੱਤੀਆਂ ਦੀਆਂ ਟਾਈਆਂ ਕੱਲ੍ਹ ਪਾਤੀਆਂ ਸੀ, ਅੱਜ ਬੱਤੀਆਂ ਟੀਮਾਂ ਦੇ ਹੀ ਮੈਚ ਹੋਏ। ਸਾਰੇ ਖਿਡਾਰੀਆਂ ਨੇ ਸਾਡਾ ਬਹੁਤ ਵੱਡਾ ਸਾਥ ਦਿੱਤਾ ਤੇ ਸਾਨੂੰ ਆਸ ਹੈ ਜੇ ਕਬੱਡੀ ਹਨੇਰੇ ਚੋਂ ਲੰਘ ਗਈ, ਹਨੇਰੇ ਚੋਂ ਨਿਕਲ ਗਈ, ਹਨੇਰੇ ਚੋਂ ਮੁਕਤ ਹੋ ਗਈ, ਤਾਂ ਇਹ ਸਾਡੀ ਮਾਂ ਖੇਡ ਕਬੱਡੀ ਬਚ ਜੂਗੀ। ਸਾਡਾ ਇੱਕੋ ਹੀ ਮਕਸਦ ਹੈ, ਜਿੰਨੇ ਨਗਰ ਟੂਰਨਾਮੈਂਟ ਕਰਾਉਂਦੇ ਆ, ਐਨ ਆਰ I ਭਰਾ ਸਹਿਯੋਗ ਕਰਦੇ ਆ, ਕਿ ਟਾਈਮ ਨਾਲ ਕਬੱਡੀ ਹੋਵੇਗੀ ਤਾਂ ਨੌਜਵਾਨੀ ਨਸ਼ਿਆਂ ਤੋਂ ਬਚੂਗੀ। ਜੇ ਆਹੀ ਮੈਚ ਸੈਮੀ ਗਿਆਰਾਂ ਵਜੇ ਸ਼ੁਰੂ ਹੁੰਦਾ ਤੇ ਨਸ਼ਾ ਨਹੀਂ ਬੰਦ ਹੋ ਸਕਦਾ। ਹੁਣ ਦੇਖੋ, ਨਾਲੇ ਤਾਂ ਦਰਸ਼ਕ ਵੀਰ ਬਹੁਤ ਬੈਠੇ ਆ, ਵੇਖਣ ਵਾਲੇ ਬਹੁਤ ਹੈ, ਕਬੱਡੀ ਦਾ ਸਹੀ ਟਾਈਮ ਹੈ ਤੇ ਕਬੱਡੀ ਨਸ਼ਾ ਮੁਕਤ ਵੀ ਹੋ ਜੂਗੀ। ਕਬੱਡੀ ਵਿੱਚ ਬਿਲਕੁਲ ਕਿਸੇ ਕਿਸਮ ਦਾ ਕੋਈ ਵੀ ਨਸ਼ਾ ਨਹੀਂ ਹੈ। ਇਸ ਗੱਲ ਦੀ ਕਬੱਡੀ ਖੇਡਣੀ ਬਹੁਤ ਔਖੀ ਹੈ। ਠੀਕ ਹੈ, ਸਮੁੱਚੀ ਮਹਿਰੋਂ ਨਗਰ ਦੀ ਕਮੇਟੀ ਦਾ ਅਸੀਂ ਫੇਰ ਧੰਨਵਾਦ ਕਰਦੇ ਹਾਂ ਤੇ ਖਿਡਾਰੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਮੇਂ ਸਿਰ ਆਉਣਾ ਹੈ। ਜਿਹੜੀਆਂ ਆਉਣ ਵਾਲੀਆਂ ਕਮੇਟੀਆਂ, ਜਿੰਨੇ ਵੀ ਮੈਚ ਚਾਹੇ ਮੋਗੇ ਜ਼ਿਲ੍ਹੇ 'ਚ ਹੋਣੇ ਆ, ਚਾਹੇ ਲੁਧਿਆਣੇ, ਚਾਹੇ ਬਠਿੰਡਾ, ਕਿਸੇ ਵੀ ਜ਼ਿਲ੍ਹੇ 'ਚ ਹੋਣ, ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਵੀਰੋ ਇਸ ਕਬੱਡੀ ਨੂੰ ਹਨੇਰੇ 'ਚੋਂ ਬਚਾ ਲਓ।
ਜੇ ਤੁਸੀਂ ਬੱਤੀ ਟੀਮਾਂ ਕਹਿੰਦੇ ਹੋ, ਬੱਤੀ ਹੀ ਰੱਖੋ, ਟਾਈਆਂ ਇੱਕ ਦਿਨ ਪਹਿਲਾਂ ਪਾਓ, ਐਂਟਰੀ ਫੀਸ ਉਹਨਾਂ ਦੀ ਲਓ, ਜਿਹੜੀ ਟੀਮ ਖੇਡ ਗਈ ਐਂਟਰੀ ਫੀਸ ਵਾਪਸ ਕਰ ਦਿਓ। ਇਸ ਕਰਕੇ ਤਾਂ ਹੀ ਕਬੱਡੀ ਬੁਲੰਦੀਆਂ ਤੇ ਜਾ ਸਕਦੀ ਆ। ਅੱਜ ਇਹ ਸਿਖਰਾਂ ਤੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਸਿਖਰਾਂ ਤੇ ਹੀ ਰਵੇ, ਇਹ ਥੱਲੇ ਨਾ ਆਵੇ। ਸਾਡੀਆਂ ਅਰਦਾਸਾਂ, ਸਾਡੀਆਂ ਬੇਨਤੀਆਂ ਇਹੀ ਹੈ ਕਿ ਸਾਡੀ ਮਾਂ ਕਬੱਡੀ ਕਬੱਡੀ ਦੇ ਪਲੇਅਰ ਆ ਜਿਹੜੇ ਉਹ ਚੜ੍ਹਦੀ ਕਲਾ 'ਚ ਰਹਿਣ, ਸਾਡੇ ਟੂਰਨਾਮੈਂਟ ਕਰਾਉਣ ਵਾਲੇ ਨਗਰ ਐਨ ਆਰ I ਭਰਾ ਚੜ੍ਹਦੀ ਕਲਾ 'ਚ ਰਹਿਣ ਤੇ ਇਹ ਕਬੱਡੀ ਹੋਰ ਉੱਚੀ ਹੋਰ ਉੱਚੀ ਜਾਵੇ ਤਾਂ ਕਿ ਇਹ ਥੱਲੇ ਨਾ ਆਵੇ। ਜਿਹੜੇ ਅੱਜ ਮਹਿਰੋਂ ਦੇ ਟੂਰਨਾਮੈਂਟ ਤੇ ਅਸੀਂ ਤਾਂ ਬੋਲੇ ਆ, ਪਹਿਲਾ ਮੈਚ ਸ਼ੁਰੂ ਹੋਇਆ ਤਕਰੀਬਨ ਬਾਰਾਂ ਸਾਢੇ ਬਾਰਾਂ, ਪੌਣੇ ਬਾਰਾਂ ਵਜੇ ਮੈਚ ਸ਼ੁਰੂ ਹੋ ਗਿਆ ਸੀ ਤੇ ਦਸ ਤਕਰੀਬਨ ਦਸ ਪੁਆਇੰਟ ਹਰੇਕ ਟੀਮ ਨੂੰ ਦਿੱਤੇ ਆ। ਹੁਣ ਵੀ ਮੈਚ ਹੋ ਕੇ ਹਟਿਆ ਨਿੱਕੂ ਹੁਣਾਂ ਦਾ, ਬਾਰਾਂ ਸਾਢੇ ਬਾਰਾਂ ਅੱਧੇ ਪੁਆਇੰਟ ਤੇ ਜਿੱਤ ਹਾਰ ਹੋਈ ਹੈ। ਨਾਲੇ ਤਾਂ ਟੀਮਾਂ ਨੂੰ ਪੁਆਇੰਟ ਖੁੱਲੇ ਮਿਲਦੇ ਆ। ਜਦੋਂ ਅਸੀਂ ਪੰਜ ਪੁਆਇੰਟ ਦਿੰਨੇ ਆ ਨਾ, ਕਈ ਟੀਮਾਂ ਸਾਡੇ ਅਫੀਸ਼ਲਾਂ ਤੇ ਇਤਰਾਜ਼ ਕਰਦੀਆਂ, ਉਦੋਂ ਸਾਡੀ ਮਜਬੂਰੀ ਆ, ਸੱਤਰ ਟੀਮਾਂ ਅੱਸੀ ਐਂਟਰ ਹੋ ਜਾਂਦੀਆਂ, ਕੀ ਕਰੀਏ ਦੱਸੋ। ਅੱਜ ਟਾਈਮ ਸੀ, ਅਸੀਂ ਮੂੰਹੋਂ ਮੰਗੇ ਪੁਆਇੰਟ ਦਿੱਤੇ ਆ। ਹੁਣ ਵੀ ਸੈਮੀਫਾਈਨਲ 'ਚ ਸਾਢੇ ਚੌਦਾਂ ਪੰਦਰਾਂ ਦੇਵਾਂਗੇ, ਫਾਈਨਲ 'ਚ ਇਦੋਂ ਵੀ ਵੱਧ ਦੇਵਾਂਗੇ। ਸਾਡਾ ਵੀ ਜੀ ਕਰਦਾ ਯਾਰ ਕਬੱਡੀ ਵਧੀਆ ਹੋਵੇ, ਕਿਉਂਕਿ ਸਾਡੀ ਰੋਜੀ ਰੋਟੀ ਹੈ, ਅਸੀਂ ਇਸ ਕਬੱਡੀ 'ਚੋਂ ਰੋਟੀ ਖਾਂਦੇ ਆ। ਅਸੀਂ ਤਾਂ ਪਲੇਅਰਾਂ ਦੇ ਪਲੇਅਰਾਂ ਕਰਕੇ ਅਸੀਂ ਆ। ਇਸ ਕਰਕੇ ਮੈਂ ਪਲੇਅਰਾਂ ਨੂੰ ਤਾਂ ਬਾਰ-ਬਾਰ ਬੇਨਤੀ ਕਰਦਾ ਕਿ ਸਤਿਕਾਰਯੋਗ ਹੋ ਬਾਈ ਜੀ ਤੁਸੀਂ, ਤੁਹਾਡੇ ਕਰਕੇ ਹੀ ਮੈਚ ਸ਼ੁਰੂ ਹੋਣੇ ਆ। ਕਮੇਟੀ ਪ੍ਰਬੰਧ ਕਰ ਸਕਦੀ ਹੈ, ਕਮੇਟੀ ਟਾਈਆਂ ਪਾ ਸਕਦੀ ਹੈ, ਕਮੇਟੀ ਟੀਮਾਂ ਐਂਟਰ ਕਰ ਸਕਦੀ ਹੈ, ਪਰ ਗਰਾਊਂਡ ਵਿੱਚ ਤਾਂ ਤੁਸੀਂ ਆਉਣਾ। ਜੇ ਟਾਈਮ ਨਾ ਆਉਂਗੇ, ਅੱਜ ਵਾਂਗੂ ਖੁੱਲੇ ਪੁਆਇੰਟ ਮਿਲਣਗੇ, ਵਧੀਆ ਸਮਾਂ ਮਿਲੂਗਾ, ਸੋਹਣਾ ਖੇਡ ਕੇ। ਹੁਣ ਦੇਖ ਲਓ ਨੌ ਵਜੇ ਨੂੰ ਆਪਾਂ ਸਾਰੇ ਆਪੋ ਆਪਣੇ ਘਰਾਂ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਪਹੁੰਚ ਜਾਵਾਂਗੇ, ਹਨਾ। ਮਾਤਾ ਪਿਤਾ ਦਾ ਨੂੰ ਸੌਖ ਹੈ ਤੇ ਇਸ ਕਮੇਟੀ ਦਾ ਅਸੀਂ ਫੇਰ ਸਾਰੇ ਸਾਰੇ ਧੰਨਵਾਦ ਕਰਦੇ ਹਾਂ, ਮਹਿਰੋਂ ਕਮੇਟੀ ਦਾ, ਬਾਈ ਗੁਰਪ੍ਰੀਤ ਹੋਣਾ ਦਾ। ਆਉਣ ਵਾਲੀਆਂ ਕਮੇਟੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਟੂਰਨਾਮੈਂਟ ਤੁਸੀਂ ਸਾਰੇ ਜ਼ਰੂਰ ਕਰਾਇਓ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਕਬੱਡੀ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।